ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ ਤੇ ਤੁਹਾਡੇ ਵੱਲੋਂ ਠੰਡੀ ਹਵਾ ਆਵੇ ਮੈਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ। ਤੇ ਸਾਡੇ ਗੁਰਨਵਾਜ ਦਾ ਬਰਥਡੇ ਆ ਤੇ ਉਹ ਗਿਆ ਆਪਣੇ ਨਾਨਕੇ, ਉਹਦੇ ਵਾਸਤੇ ਗਿਫਟ ਕੋਈ ਲੈ ਕੇ ਆਉਣਾ ਮੈਂ, ਉਹ ਮੁੜ ਕੇ ਤੁਹਾਨੂੰ ਵਿਖਾ ਲਾਂਗੇ, ਨਾਲ ਹੀ ਉਹਨੂੰ ਵਿਖਾ ਲਾਂਗੇ। ਤੇ ਕੋਈ ਮਜਬੂਰੀਆਂ ਕਰਕੇ ਉਹਦਾ ਬਰਥਡੇ ਨਹੀਂ ਮਨਾਇਆ ਗਿਆ, ਤੇ ਇਸ ਕਰਕੇ ਉਹਨੂੰ ਕੋਈ ਨਾ ਕੋਈ ਚੱਲ ਗਿਫਟ ਲਿਆ ਦਿੰਦੇ, ਮੇਰਾ ਮਨ ਸੀ, ਚਾਅ ਸੀ। ਤੇ ਦਵਿੰਦਰ, ਤੂੰ ਦੱਸ ਹੁਣ ਕੋਈ ਗੱਲ, ਤੂੰ ਵੀ ਦੱਸ ਦੇ ਕੋਈ ਵਿੱਚੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਸਾਰੇ ਭੈਣ ਭਰਾਵਾਂ ਨੂੰ, ਸਬਸਕ੍ਰਾਈਬਰਾਂ ਨੂੰ, ਵੇਖਣ ਸੁਣਨ ਵਾਲਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਸ ਇਹੋ ਗੱਲ ਜਿਹੜੀ ਤੁਸੀਂ ਕੀਤੀ, ਉਹ ਮੈਂ ਕਰਦੀ ਹਾਂ ਵੀ ਬਰਥਡੇ ਆ ਗੁਰਨਿਵਾਜ ਦਾ।
ਹਾਂਜੀ, ਹਾਂਜੀ।
ਹੁਣ ਤੁਸੀਂ ਬਾਜ਼ਾਰ ਜਾਓਗੇ, ਤੁਹਾਨੂੰ ਜਿਹੜੀ ਚੀਜ਼ ਚੰਗੀ ਲੱਗੂਗੀ, ਉਹ ਲਿਆ ਦਿਓ।
ਬਿਲਕੁਲ।
ਠੀਕ ਆ?
ਠੀਕ ਆ।
ਜਨਮ ਦਿਨ ਆਉਂਦਾ, ਚਲੋ ਬੱਚਿਆਂ ਦਾ ਬੜਾ ਚਾਅ ਚੜ੍ਹਦਾ ਵਾ।
ਬਿਲਕੁਲ, ਬਿਲਕੁਲ।
ਬੜੀ ਖੁਸ਼ੀ ਹੁੰਦੀ ਆ, ਅੱਜ ਇੰਨੇ ਸਾਲਾਂ ਦਾ ਹੋ ਗਿਆ, ਇੰਨੇ ਦਾ ਹੋ ਗਿਆ।
ਮਾਲਕ ਇਹਨਾਂ ਦੀ ਲੰਮੀ ਲੰਮੀ ਆਰਜ਼ੂ ਕਰੇ, ਮਾਪਿਆਂ ਦਾ ਆਗਿਆਕਾਰੀ ਬਣਾਵੇ।
ਬਣਾਵੇ।
ਤੇ ਵਿੱਦਿਆ ਦਾ ਦਾਨ ਦੇ ਕੇ ਮਾਲਕ ਨਾ ਦਰੀਗ ਨਦਰ
ਨਿਹਾਲ ਕਰੇ। ਪਰ ਸ਼ੈਤਾਨੀ ਬਹੁਤ ਜ਼ਿਆਦਾ ਕਰਦਾ ਵਾ, ਗੱਲ ਨਹੀਂ ਕਿਸੇ ਦੀ ਸੁਣਦਾ। ਥੋੜ੍ਹੇ ਕੀਤਿਆਂ ਹਜੇ ਬਥੇਰਾ ਝਿੜਕੀ ਦਾ ਵੀ, ਆਖੀ ਦਾ, ਤਾਂ ਵੀ ਨਹੀਂ ਮੰਨਦਾ ਕਿਸੇ ਦੀ ਗੱਲ। ਹੁਣ ਤੁਸੀਂ ਕਹਿ ਦਿੰਦੇ ਨਿਆਣਾ ਵਾ, ਕੋਈ ਗੱਲ ਨਹੀਂ, ਵੱਡਾ ਹੋਊਗਾ ਤੇ ਆਪੇ ਠੀਕ ਹੋ ਜਾਊਗਾ।
ਕੋਈ ਨਹੀਂ, ਬੱਚਾ ਹੁੰਦਾ ਨਾ, ਜਿਹੜਾ ਬੱਚਾ ਹੁੰਦਾ ਉਹ ਬੇਸਮਝ ਹੁੰਦਾ, ਉਹਨੂੰ ਪਤਾ ਨਹੀਂ ਹੁੰਦਾ ਵੀ ਇਹ ਗੱਲ ਕਿੱਦਾਂ ਕਿੱਦਾਂ ਨਹੀਂ। ਤੇ ਜਦੋਂ ਜਿਉਂ ਜਿਉਂ ਬੱਚੇ ਨੇ ਵੱਡੇ ਹੁੰਦੇ ਜਾਣਾ, ਤਿਉਂ ਤਿਉਂ ਹੀ ਉਹਨੂੰ ਸਮਝ ਲੱਗਦੀ ਜਾਣੀ ਆ। ਫਿਰ ਉਹਦੇ ਮਾਂ ਪਿਓ ਨੂੰ ਆਪ ਸਿੱਖਿਆ ਦੇਣੀ ਵੀ ਇਦਾਂ ਨਹੀਂ, ਇਦਾਂ ਕਰਨੀ ਆ।
ਪਰ ਕਈ ਬੱਚੇ ਹੁੰਦੇ ਨਾ, ਆਦਤਾਂ ਫਿਰ ਵੱਡੇ ਹੋ ਕੇ ਵੀ ਨਹੀਂ ਹਟਦੀਆਂ, ਤਾਂ ਆਪਾਂ ਕਹਿੰਦੇ ਵੀ ਨਹੀਂ ਝਿੜਕਣਾ ਚਾਹੀਦਾ ਵਾ ਨਿਆਣੇ ਨੂੰ।
ਪਰ ਐਡੇ ਛੋਟੇ ਬੱਚੇ ਨੂੰ ਝਿੜਕਣਾ ਵੀ ਨਹੀਂ ਚਾਹੀਦਾ। ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਪਰ ਮੈਂ ਇਹ ਗੱਲ ਕਹਿੰਦਾ ਕਿ ਛੋਟੇ ਬੱਚਿਆਂ ਨੂੰ ਨਾ ਝਿੜਕੋ, ਕਿਉਂਕਿ ਉਹਦੇ ਦਿਮਾਗ ਤੇ ਬੋਝ ਪੈ ਜਾਂਦਾ ਬੱਚੇ
ਤੇ ਜਦੋਂ ਨਿਆਣੇ ਮੋਬਾਈਲ ਵੇਖਦੇ ਸਾਰੀ ਦਿਹਾੜੀ, ਫਿਰ ਜੋ ਵੇਖਦੇ ਉਹੀ ਕਰਦੇ ਈ ਉਹ।
<laughs>
ਫਿਰ ਉਹ ਕਰਦੇ ਈ ਉਹ ਕੰਮ।
ਬਾਕੀ ਕੋਈ ਨਹੀਂ, ਚਲੋ ਕਰਦੇ ਆ, ਪਰ ਮੈਂ ਹਰ ਇੱਕ ਦਾ ਬੱਚਾ ਮੇਰਾ ਜੀ ਕਰਦਾ ਹੁੰਦਾ ਚੁੱਕਣ ਨੂੰ, ਤੇ ਮੈਂ ਕਹਿੰਦਾ ਹੁੰਦਾ ਵੀ ਕੋਈ ਜਨਾਨੀ ਇਹਨੂੰ ਮਾਰੇ ਨਾ ਬੱਚੇ ਨੂੰ। ਅੱਛਾ। ਤੇ ਤਾਂ ਮੈਂ ਉਹਨੂੰ ਬੱਚੇ ਨੂੰ ਚੁੱਕ ਲੈਨਾ ਜਾ ਕੇ। ਤੇ ਜੇ ਕੋਈ ਰੋਣ ਡਿਆ ਹੋਵੇ ਤੇ ਪੁੱਛ ਲਈਦਾ ਵੀ ਕਿਹੜੀ ਗੱਲੋਂ ਰੋਂਦਾ।
ਆਹੋ, ਉਹ ਤੇ
ਫਿਰ ਕਹਿ ਦਿੰਦੀ ਵੀ ਆਹ ਚੀਜ਼ ਮੰਗਦਾ ਵਾ। ਫਿਰ ਮੈਂ ਉਹ ਕੋਲੋਂ ਚੁੱਕ ਕੇ ਤੇ ਲੈ ਜਾਂਦਾ ਹੁੰਦਾ ਦੁਕਾਨ ਤੇ ਵੀ ਕੋਈ ਜਿਹੜੀ ਚੀਜ਼ ਲੈਣੀ ਲੈ ਲਾ ਮੇਰਾ ਪੁੱਤ। ਕਿਉਂਕਿ ਮੈਨੂੰ
ਐਰਕੀ ਓਦਾਂ ਕੁਲਜੀਤ ਆਂਹਦੀ ਸਾਰਿਆਂ ਨੂੰ ਸੱਦਣਾ ਬਰਥਡੇ ਤੇ। ਮੈਂ ਕਿਹਾ ਚੱਲ ਕੋਈ ਨਹੀਂ, ਸੱਦ ਲਾਂਗੇ, ਫਿਰ ਕੀ ਆ।
ਆਹੋ।
ਵੀ ਕੋਈ ਨਹੀਂ, ਰੌਣਕ ਮੇਲਾ ਹੀ ਹੁੰਦਾ ਵਾ, ਘੜੀ ਪਲ ਭੈਣ ਭਰਾ ਇਕੱਠੇ ਹੋ ਜਾਂਦੇ ਆ ਆਨੇ ਬਹਾਨੇ।
ਆਹੋ, ਇਦਾਂ ਹੀ ਆ। ਸੱਦਣਾ ਸੀ ਸਾਰਿਆਂ ਨੂੰ, ਬੁਲਾਉਣਾ ਸੀ, ਉਹ ਮਜਬੂਰੀ ਦਾ ਕਰਕੇ।
ਆਹੋ, ਚਲੋ ਕੋਈ ਗੱਲ ਨਹੀਂ।
ਗੱਲਾਂ ਹੁੰਦੀਆਂ ਜ਼ਿੰਦਗੀ ਦੇ ਵਿੱਚ।
ਮਾਲਕ ਹਰ ਇੱਕ ਦਾ ਭਲਾ ਕਰੇ। ਹਾਂ।
ਤੇ ਬਾਕੀ
ਤੇ ਇਹ ਬੜੇ ਦਿਨਾਂ ਦਾ ਕਹੀ ਜਾਣ ਡਿਆ ਸੀ, ਮੇਰਾ ਬਰਥਡੇ ਆ, ਮੇਰਾ 15 ਤਰੀਕ ਨੂੰ ਬਰਥਡੇ, 15 ਨੂੰ, 15 ਨੂੰ ਮੇਰਾ ਬਰਥਡੇ ਆ।
ਇਦਾਂ ਹੀ ਆਖੀ। ਬਾਕੀ ਜਿਹੜਾ ਗੁਰਨਵਾਜ ਨੂੰ ਬਰਥਡੇ ਤੇ ਆਪਾਂ ਗਿਫਟ ਲੈ ਕੇ ਦੇਣਾ, ਕੋਈ ਚੀਜ਼ ਲੈ ਕੇ ਦੇਣੀ ਹੈ ਨਾ, ਇਹ ਸਾਡੇ ਭੈਣ ਜੀ ਸਤਿਕਾਰਯੋਗ ਸ਼ਰਨਜੀਤ ਕੌਰ ਪਿੰਡ ਗਿਲਜੀਆਂ ਤੋਂ, ਇਹ ਉਹਨਾਂ ਵੱਲੋਂ ਗਿਫਟ ਵਾ ਕਿ ਮੇਰੇ ਵੱਲੋਂ ਤੁਸੀਂ ਲੈ ਦਿਓ ਗੁਰਨਵਾਜ ਨੂੰ। ਤੇ ਅਸੀਂ ਗਏ ਸੀ ਆਪਾਂ ਭੈਣ ਜੀ ਨੂੰ ਮਿਲਣ ਤੇ ਉਹਨਾਂ ਨੂੰ ਕਿਤੇ ਜਾਣਾ ਸੀਗਾ। ਓਦਾਂ ਵੈਸੇ ਤੇ ਉਹਨਾਂ ਵੀ ਆਉਣ ਜਾਣਾ ਸੀ ਬਰਥਡੇ ਤੇ, ਪਰ ਉਹਨਾਂ ਜਾਣਾ ਸੀ ਕਿਤੇ, ਉਹ ਕਹਿੰਦੇ ਕਿ ਮੇਰੇ ਵੱਲੋਂ ਗਿਫਟ ਲੈ ਦਿਓ ਤੁਸੀਂ। ਤੇ ਮੈਂ ਭੈਣ ਜੀ ਸ਼ਰਨਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡਾ ਵੀ ਮਾਣ ਸਤਿਕਾਰ ਰੱਖਿਆ ਤੇ ਸਾਨੂੰ ਉੱਚੇ ਅਹੁਦਿਆਂ ਤੇ ਪਹੁੰਚਾਉਣ ਵਾਲੀ ਗੱਲ ਕੀਤੀ ਆ।
ਤੇ ਭੈਣ ਜੀ ਵੱਲੋਂ ਭੈਣ ਜੀ ਵੱਲੋਂ ਗਿਫਟ ਹੋ ਗਿਆ ਨਾ ਗੁਰਨਵਾਜ ਨੂੰ।
ਬੜਾ ਪਿਆਰ ਕਰਦੇ ਸਾਨੂੰ। ਹਾਂ।
ਉਹ ਤਾਂ ਹੋ ਗਿਆ ਭੈਣ ਜੀ ਵੱਲੋਂ।
ਹਾਂ।
ਤੁਹਾਡੇ ਵੱਲੋਂ ਕੀ ਲਿਆਉਣਾ? ਤੁਸੀਂ ਕੀ ਲਿਆਉਣਾ ਆਪਣੇ ਵੱਲੋਂ?
ਜੋ ਆਖਣਗੇ ਲੈ ਆਵਾਂਗੇ ਕਿ।
ਅੱਛਾ। ਚੱਲ ਅੱਛਾ। ਹਾਂ। ਭੈਣ ਭਰਾਵਾਂ ਦੀ ਇੱਕ ਹੀ ਗੱਲ ਵਾ ਕਿ ਗੱਲ ਕਾਹਦੀ ਆ?
ਉਹ ਭੈਣ ਜੀ ਵੱਲੋਂ ਹੀ ਹੋ ਗਿਆ ਕਿ।
ਆਹੋ, ਭੈਣ ਨੇ ਦੇ ਤਾ ਤੇ ਭਰਾ ਨੇ ਲਿਆ ਤਾ।
ਜਿਹੜਾ ਮੈਂ ਮਰਜ਼ੀ ਲੈ ਆਉਣਾ ਵਾ ਕਿ।
ਹੈਂ?
ਮੈਂ ਜਿਹੜਾ ਮਰਜ਼ੀ ਕਹੂੰ, ਮੇਰੇ ਮਨ ਦੀ ਮਰਜ਼ੀ ਹੋਊਗੀ। ਸਾਡੇ ਭੈਣ ਭਰਾਵਾਂ ਦੀ ਗੱਲ ਵਾ।
ਆਹੋ।
ਅਸੀਂ ਆਪੇ ਭੈਣ ਜੀ, ਜੋ ਭੈਣ ਨੇ ਕਹਿ ਤਾ ਅਸੀਂ ਉਹ ਲੈ ਆਉਣਾ।
ਆਹੋ, ਠੀਕ ਆ ਕਿ।
ਮਨਦੀਪ, ਨਾ ਖੜਾਕ ਕਰ।
ਭੈਣ ਜੀ ਨੇ ਤੁਹਾਨੂੰ ਦੱਸਿਆ ਹੀ ਹੋਊਗਾ ਵੀ ਆਹ ਗਿਫਟ ਲੈ ਕੇ ਦਿਓ।
ਆਹੋ, ਮੈਨੂੰ ਦੱਸਿਆ ਵਾ ਕਿ, ਪਰ ਮੈਂ ਦੱਸਣਾ ਨਹੀਂ ਨਾ, ਮੈਂ ਮੌਕੇ ਤੇ ਵਿਖਾ ਲੈਣਾ।
ਅੱਛਾ, ਠੀਕ, ਠੀਕ ਆ।
ਮੌਕੇ ਤੇ ਵਿਖਾ ਲੈਣਾ।
ਸਹੀ ਗੱਲ ਆ।
ਬਾਕੀ ਸਰਪ੍ਰਾਈਜ਼, ਦੇਸਾਂ ਵਿਦੇਸਾਂ ਚੋਂ ਬੜੀਆਂ ਭੈਣ ਭਰਾਵਾਂ ਦੇ ਫੋਨ ਆਉਂਦੇ ਆ।
ਸਰਪ੍ਰਾਈਜ਼ ਹੀ ਰੱਖਣਾ ਤਾਂ ਕਿ ਹਜੇ।
ਹਾਂ, ਭੈਣ ਭਰਾਵਾਂ ਦੇ ਬੜੇ ਫੋਨ ਆਉਂਦੇ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੱਚੇ ਬੱਚੀਆਂ ਦੇ ਸਾਨੂੰ ਫੋਨ ਆਉਂਦੇ ਆ ਦੇਸਾਂ ਵਿਦੇਸਾਂ ਚੋਂ, ਤੇ ਧੰਨਵਾਦ ਉਹਨਾਂ ਦਾ ਬਹੁਤ ਬਹੁਤ।
ਧੰਨਵਾਦ ਕਰਨਾ ਚਾਹੀਦਾ ਵਾ ਕਿ ਉਹ ਵੀ ਬਾਹਰਲੇ ਮੁਲਕਾਂ ਚੋਂ ਇੰਨਾ ਆਪਣਾ ਕੀਮਤੀ ਟਾਈਮ ਕੱਢ ਕੇ ਫੋਨ ਕਰਦੇ ਆ।
ਹਾਂ, ਕੋਈ ਕਿਸੇ ਨੂੰ ਪਿਆਰ ਕਰਦਾ ਤਾਂ ਹੀ ਕਿਸੇ ਨੂੰ ਫੋਨ ਆਉਂਦਾ ਵਾ। ਉਸ ਤਰ੍ਹਾਂ ਸਾਡੇ ਵਰਗਿਆਂ ਨੂੰ ਕਿਹਨੇ ਫੋਨ ਕਰਨਾ?
ਇਹ ਤੇ ਗੱਲ ਹੈ ਹੀ ਆ।
ਹਾਂ। ਤੇ ਚਲੋ ਹੁਣ ਤੁਸੀਂ, ਮੈਂ ਜਾਵਾਂ ਫਿਰ ਤੇ ਨਾਲੇ ਉਹਨਾਂ ਨੂੰ ਲੈ ਆਵਾਂ।
ਮੈਨੂੰ ਨਹੀਂ ਨਾਲ ਖੜਨਾ, ਸਰਪ੍ਰਾਈਜ਼ ਲੈਣ ਜਾਣਾ?
ਇੱਥੇ ਹੀ ਲਿਆਣ ਕੇ ਵਿਖਾ ਲੈਣਾ ਤੈਨੂੰ।
ਅੱਛਾ, ਆ ਮੈਂ ਰੇਟ 'ਚ ਭਾਨੀ ਮਾਰ ਦੇਣੀ ਐ ਨਾ ਵੀ ਭਾਈ ਇੰਨੇ ਦਾ ਲੈ, ਇੰਨੇ ਲੈ, ਇਹ ਗੱਲ ਹੋ ਜਾਣੀ ਆ।
ਬੀਬੀਆਂ ਜਿਹੜੀਆਂ ਕਿ ਨਹੀਂ ਚੀਜ਼ ਲੈਣ ਲੱਗੀਆਂ ਰੁਪਈਏ ਰੁਪਈਏ ਤੋਂ ਗੱਲਾਂ ਕਰਦੀਆਂ।
ਅੱਛਾ, ਕੀ ਆਂਹਦੀਆਂ?
ਹੈ ਉਦਾਂ ਹੀ ਵੀ 1 ਰੁਪਈਆ ਘੱਟ ਕਰ ਲਾ ਜਾਂ ਵੱਧ ਕਰ ਲਾ।
ਉਹ 'ਚ ਰੁਪਈਆ ਘੱਟ ਹੋਣਾ ਸਾਈਕਲ 'ਚ, ਦੱਸ।
ਉਹ ਮੈਨੂੰ ਪਤਾ। Happy birthday
to you, birthday to you. ਇੱਧਰ ਨੂੰ ਘੁਮਾ, ਇੱਧਰ ਲਿਆ।
ਬਰਥਡੇ ਆ ਅੱਜ 15 ਤਰੀਕ, ਦਿਨ ਐਤਵਾਰ ਤੇ ਹੈਪੀ ਬਰਥਡੇ, ਤੇ ਅੱਜ ਸਾਈਕਲ ਲਿਆਣ ਕੇ ਦਿੱਤਾ ਗੁਰਨਵਾਜ ਨੂੰ ਨਵਾਂ।
ਆਹੋ ਕਿ ਉਹ ਤਾਂ ਹੈ ਹੀ ਆ।
ਇੱਧਰ ਆ, ਨਾਲ ਨਾਲ ਪਤੰਗਾਂ ਲਿਆ ਕੇ ਦਿੱਤੀਆਂ ਵੇ। ਪਤੰਗ ਆਂਹਦਾ ਸੀ ਵੀ ਸਿੱਧੂ ਮੂਸੇ ਵਾਲੀ ਲੈਣੀ ਆ।
ਅੱਛਾ।
ਵੀ ਆਹ ਲੈਣੀ ਪਤੰਗ ਸਿੱਧੂ ਮੂਸੇ ਵਾਲੇ ਵਾਲੀ।
ਅੱਛਾ, ਅੱਛਾ।
ਮੈਨੂੰ ਫੋਨ ਤੇ ਆਖੀ ਜਾਂਦਾ ਸੀ ਕਿ।
ਠੀਕ, ਠੀਕ ਆ।
ਮੈਂ ਸਿੱਧੂ ਮੂਸੇ ਵਾਲੀ ਲੈਣੀ, ਮੈਂ ਕਿਹਾ ਚੱਲ ਉਹ ਲੈ ਲਾਂਗੇ।
ਅੱਛਾ, ਹੁਣ ਨਾਲ ਹੀ ਪਤੰਗਾਂ ਤੇ ਨਾਲ ਹੀ ਸਾਈਕਲ। ਗੁਰਨਵਾਜ, ਸਾਈਕਲ ਕਿਹਨੇ ਲੈ ਕੇ ਦਿੱਤਾ?
ਕਿਹਨੇ ਲੈ ਕੇ ਦਿੱਤਾ ਸਾਈਕਲ?
ਦੱਸੋ।
ਹੈਂ?
ਹੈਂ? ਨਹੀਂ ਦੱਸਣਾ? ਡੈਡੀ ਜੀ ਨੇ ਲੈ ਕੇ ਦਿੱਤਾ ਸਾਈਕਲ ਬਰਥਡੇ ਦਾ। ਕਿੰਨਾ ਸੋਹਣਾ ਮੇਰੇ ਪੁੱਤ ਦਾ ਸਾਈਕਲ ਵਾ।
Happy
birthday to you.
Happy birthday.
Happy birthday ਵਾਲਾ ਗਾੜੀ ਮੁਕਾਉਂਦਾ ਨਹੀਂ ਤੇ ਅਸੀਂ ਮਗਰ ਮਗਰ ਜ਼ੋਰ ਲਾਈ ਜਾਂਦੇ ਆਂ।
ਕੋਈ ਨਹੀਂ, ਕੋਈ ਨਹੀਂ।
ਏਦਾਂ ਕਰਦੇ ਹੁੰਦੇ।
ਅਸੀਂ ਪਿੱਛੇ ਪਿੱਛੇ ਜ਼ੋਰ ਲਾਈ ਜਾਂਦੇ ਆਂ। ਆਹਾ ਹਾ ਹਾ, ਆਹਾ ਆਹਾ ਆਹਾ, ਸੱਜ ਗਿਆ, ਸੱਜ ਗਿਆ, ਸੱਜ ਗਿਆ।
ਬ੍ਰੇਕ, ਬ੍ਰੇਕ, ਦੋ ਹੱਥਾਂ ਨਾਲ ਬ੍ਰੇਕ ਮਾਰ, ਬ੍ਰੇਕ।
ਗੁਰਨਵਾਜ ਗਿਆ ਸੀ ਆਪਣੀ ਨਾਨੀ ਪਿੰਡ, ਦਵਾਈ ਲੈਣ ਗਿਆ ਸੀ ਡਾਕਟਰ ਦੇ, ਉੱਥੋਂ ਨਾਨੀ ਪਿੰਡ ਚਲ ਗਏ। ਗੁਰਨਵਾਜ ਦੇ ਆਉਂਦਿਆਂ ਨੂੰ ਅਸੀਂ, ਓਏ, ਗੁਰਨਵਾਜ ਦੇ ਆਉਂਦਿਆਂ ਨੂੰ ਅਸੀਂ ਸਰਪ੍ਰਾਈਜ਼ ਲਿਆਤਾ ਗੁਰਨਵਾਜ ਵਾਸਤੇ ਉਹਦੇ ਬਰਥਡੇ ਦਾ ਸਾਈਕਲ। ਤੇ ਮੁੜ ਕੇ ਡੈਡੀ ਜੀ ਗਏ ਸੀ ਸ਼ਹਿਰ ਇਹਨਾਂ ਨੂੰ ਲੈਣ ਬੱਸ ਤੋਂ, ਤੇ ਰਾਹ 'ਚ ਦੱਸਤਾ, ਨਾਲੇ ਵਿਖਾਇਆ, ਤੇ ਕਿਤੇ ਚਾਅ ਚੜ੍ਹ ਗਿਆ ਗੁਰਨਵਾਜ ਨੂੰ। ਆਉਂਦਿਆਂ ਅੰਦਰ ਵੜ ਗਿਆ ਪਹਿਲਾਂ ਵੀ ਸਾਈਕਲ ਕਿੱਥੇ ਮੇਰਾ। ਗੁਰਨਵਾਜ, ਏਦਾਂ ਲੱਭਾ ਸਾਈਕਲ ਫਿਰ? ਚੰਗਾ ਲੱਗਾ?
ਕਿਹਨੇ ਦਿੱਤਾ ਵਾ ਇਹ? ਡੈਡੀ ਨੇ। ਕਿਹਨੇ?
Thank you ਕਰ ਦੋ ਡੈਡੀ ਜੀ ਦਾ, thank you ਕਰ ਦੋ।
ਨਹੀਂ, thank you ਨਹੀਂ ਕਰੋ, ਕੋਈ ਨਹੀਂ।
ਨਹੀਂ ਕਰਨਾ?
ਨਹੀਂ।
ਆਹੋ, ਜਦੋਂ ਕੋਈ ਵੱਡਾ ਜਹਾਜ਼ ਵੀ ਲੈ ਕੇ ਦਊਗਾ ਡੈਡੀ, ਉਦੋਂ thank you ਕਰੂਗਾ ਕਿ ਇੰਨੇ ਕੁ ਸਾਈਕਲ the Ki thank you ਕਰਨਾ।
ਆਹੋ, ਇਹ ਤਾਂ ਗੱਲ ਹੈਗੀ ਆ। ਇੱਥੋਂ ਹੀ ਕੰਮ ਸਟਾਰਟ ਹੋਣਾ ਜਹਾਜ਼ਾਂ ਤੱਕ ਤੇ।
ਆਹੋ।
ਇੱਥੇ ਬਾਹਰ, ਬਾਹਰ, ਬਾਹਰ ਤੇ ਆਉਣਾ ਵਾ, ਬਾਹਰ, ਅੰਦਰ ਨਹੀਂ। ਇੱਥੇ ਬਾਹਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਵਾਂ ਸਾਰੇ ਠੀਕ ਠੀਕ ਹੋਣਗੇ।
ਹਾਂ, ਆਸ ਕਰਦੇ ਆਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੀ ਕਰਨ ਲੱਗਾ ਗੁਰਨਵਾਜ?
ਮੈਂ ਪਤੰਗ ਉਡਾਉਣ ਲੱਗਾ।
ਪਤੰਗ ਚੜਾਉਣ ਲੱਗਾ ਵਾਂ? ਤੇ ਕਿਹਨੂੰ ਕਹਿਣ ਡਿਆ ਸੀ ਤੁਸੀਂ ਫੋਨ ਕਰ ਦਿਓ, ਮੈਂ ਕਿਹਦੇ ਨਾਲ ਪਤੰਗ ਚੜਾਉਣੀ ਆ?
ਫਤਿਹ ਨਾਲ।
ਹੈਂ?
ਫਤਿਹ ਨਾਲ।
ਕਿਹੜੇ ਫਤਿਹ ਨਾਲ? ਕਿਹੜੇ ਫਤਿਹ ਨਾਲ, ਦੱਸੋ?
ਉਹ ਸਿੰਮੂ ਨਾਲ।
ਹੈਂ?
ਸਿੰਮੂ ਨਾਲ।
ਸਮਰੀਤ ਹੋਣਾਂ ਨਾਲ?
ਇਹ ਸਿੰਮੂ ਨਾਲ।
ਸਿੰਮੂ ਕਿਹੜਾ ਪੁੱਤ?
ਸਿੰਮੂ ਹੋਣਾਂ ਨਾਲ।
ਸਿੰਮੂ ਕਿਹੜਾ, ਦੱਸੋ?
ਸਿੰਮੂ ਹੋਣਾਂ ਨਾਲ।
ਅੱਛਾ, ਠੀਕ ਆ। ਚਲੋ ਕੋਈ ਨਹੀਂ, ਫਤਿਹ ਨੂੰ ਫੋਨ ਕਰ ਦਿੰਦੇ, ਸੁੱਖ ਆਂਟੀ ਨੂੰ ਫੋਨ ਕਰ ਦਿੰਦੇ, ਆਂਟੀ ਜੀ ਫਤਿਹ ਨੂੰ ਲੈ ਕੇ ਆਓ, ਗੁਰਨਵਾਜ ਨੇ ਪਤੰਗ ਚੜਾਉਣੀ ਆ, ਠੀਕ ਆ? ਤੇ ਤੈਨੂੰ ਚੜਾਉਣੀ ਆਉਂਦੀ ਪਤੰਗ? ਤੈਨੂੰ ਤੇ ਚੜਾਉਣੀ ਨਹੀਂ ਆਉਂਦੀ ਪੁੱਤ। ਹਾਂ, ਲੈ, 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 ਆ ਗਈ ਚੜਾਉਣੀ, ਆ ਗਈ ਚੜਾਉਣੀ ਮੇਰੇ ਪੁੱਤ ਨੂੰ, ਆ ਗਈ ਚੜਾਉਣੀ। Very good, very good. ਪੁੱਤ, ਪੜ੍ਹਾਈ ਸਿੱਖਣੀ ਆ ਕਰਨੀ, ਪਤੰਗਾਂ ਨਹੀਂ ਚੜਾਉਣੀਆਂ, ਠੀਕ ਆ? ਹੈਂ? ਗੁਰਨਵਾਜ, ਆਹ ਕੀ ਆ ਪੁੱਤੂ?
ਇਹ ਬਬਲ ਗਨ।
Bubble gun?
ਹਾਂ।
ਇਹਨੂੰ ਕੀ, ਬਬਲ ਗਮ ਆ ਕਿ bubble gun?
Bubble gun.
Bubble gun? ਇਹ ਕਿਹਨੇ ਭੇਜੀ ਆ?
ਇਹ ਪਾਪਾ ਨੇ।
ਪਾਪਾ ਨੇ ਕਿੱਥੋਂ ਭੇਜੀ ਆ?
ਪਾਪਾ ਨੇ ਨਾ ਉਹ ਦੁਕਾਨ ਤੋਂ।
ਕੌਣ ਲੈ ਕੇ ਆਇਆ ਵਾ?
ਪਾਪਾ।
ਕੌਣ ਲੈ ਕੇ ਆਇਆ?
ਪਾਪਾ।
ਪਾਪਾ ਨੇ ਤੇ ਭੇਜੀ, ਲੈ ਕੇ ਕੌਣ ਆਇਆ ਵਾ?
ਪਾਪਾ, ਇਹ ਉਹ ਚਾਚੂ।
ਕਿਹੜਾ ਚਾਚੂ?
ਜਿਹੜਾ ਉੱਥੇ ਵੇਖਿਆ ਸੀ ਉਹਨੂੰ ਘਰ।
ਸੀਤਲ ਚਾਚੂ ਲੈ ਕੇ ਆਇਆ।
ਸੀਤਲ ਚਾਚੂ।
ਹਾਂ, ਗੁਰਨਵਾਜ ਦੇ ਪਾਪਾ ਨੇ ਆਹ ਬਬਲ ਗਨ ਭੇਜੀ ਆ ਗੁਰਨਵਾਜ ਵਾਸਤੇ। ਕਿੱਦਾਂ ਚੱਲਦੀ ਆ, ਦਿਖਾਓ ਇੱਧਰ ਨੂੰ ਕਰਕੇ। ਕਿੱਦਾਂ ਚੱਲਦੀ, ਦਿਖਾਓ। ਆਈ ਸ਼ਾਬਾਸ਼ ਏ, ਬੜੇ ਭਗਾਨੇ ਕੱਢਦੀ ਉਹ, ਫੁੱਲ ਜਿਹੇ ਕੱਢਦੀ ਗਾੜੀਓਂ। ਆਹਾ ਹਾ, ਤੈਨੂੰ ਸੋਹਣੀ ਲੱਗਦੀ ਆ? ਤੇ ਪਾਪਾ ਦਾ thank you ਕੀਤਾ ਸੀ ਤੁਸੀਂ? ਕੀ ਆਖਿਆ ਸੀ ਪਾਪਾ ਨੂੰ?
ਪਾਪਾ ਜੀ,
ਉੱਚੀ ਬੋਲ ਕੇ ਸੁਣਾ, ਮੈਨੂੰ ਨਹੀਂ ਸੁਣਦਾ।
ਪਾਪਾ ਜੀ, thank you.
ਕੀ ਆਖਿਆ ਸੀ?
Thank you ਪਾਪਾ ਜੀ।
ਫਿਰ ਪਾਪਾ ਨੇ ਕੀ ਆਖਿਆ?
Thank you.
ਪਾਪਾ ਨੇ ਹੋਰ ਕੀ ਭੇਜਿਆ ਆਪਣੇ ਪੁੱਤ ਵਾਸਤੇ? ਹੈਂ?